ਆਹ ਦੇਖੋ ਬਾਈ, ਹਾਂ, ਪਿੱਪਲ ਦੀ ਜੜ, ਇਹ ਤਾਂ ਜੜ ਚੋਂ ਅੰਦਰ ਚਲੇ ਗਈ ਹੈ ਨਾ ਜੀ।
ਉਹ ਬਾਹਰ ਬਾਹਰ ਤੇ ਕੱਢ ਦੇਣੇ ਅਸੀਂ, ਵਿੱਚ ਜਿਹੜੀ ਰਹਿ ਗਈ ਆਹ ਦੇਖ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਚਲੋ ਜੀ, ਚੱਲ ਰਿਹਾ ਕੰਮ। ਗਰਮੀਆਂ ਦੇ ਦਿਨ ਹੋ ਗਏ ਜੀ ਸ਼ੁਰੂ। ਦਿਨ ਸ਼ੁਰੂ ਹੋਏ ਤਾਂ ਤੁਹਾਨੂੰ ਪਤਾ ਫਿਰ ਮੋਟਰ ਦੇ ਉੱਪਰ ਰੌਣਕ ਲੱਗਣ ਲੱਗ ਜਾਣੀ। ਚਲੋ ਅਸੀਂ ਤਾਂ ਹੁਣ ਰੋਜ਼ ਆਉਂਦੇ ਆ ਮੋਟਰ ਪਰ, ਸਰਦੀਆਂ 'ਚ ਵੀ ਆਉਂਦੇ ਰਹੇ, ਕਿਉਂਕਿ ਫਸਲ ਬੀਜ ਹੋਈ ਵੀ ਤੁਹਾਨੂੰ ਪਤਾ ਵੀ ਫਸਲ ਕੰਨੀ ਵੀ ਗੇੜਾ ਜ਼ਰੂਰੀ ਆ ਅਤੇ ਉਹ ਵੱਜਦਾ ਵੀ ਆ। ਅਤੇ ਅੱਜ ਫਾਦਰ ਸਾਹਿਬ ਆ ਗਏ ਪਹਿਲਾਂ ਮੋਟਰ ਪਰ, ਕਹੀ ਲਿਆਏ ਨਾਲ, ਮੈਂ ਆਇਆ ਪਿੱਛੇ ਤੇ ਮੇਰੇ ਮੂਹਰੇ ਹੁੰਦਾ ਤੇ ਮੈਂ ਪੁੱਛਿਆ ਵੀ ਕਿਉਂਕਿ ਉੱਧਰ ਮੂਲੀਆਂ ਵਾਲਾ ਖੇਤ ਆ ਜਿਹੜਾ ਥੋੜ੍ਹਾ ਜਿਹਾ ਪੱਟ ਹੋ ਗਿਆ, ਮੈਂ ਕਿਹਾ ਕਿਤੇ ਕੁਛ ਬੀਜਣਾ ਹੋਣਾ। ਮੈਂ ਕਿਹਾ ਵੀ ਕਿਆ ਕਰਨਾ, ਕਹਿੰਦਾ ਵੀ ਮੈਂ ਤਾਂ ਮੋਟਰ ਸਾਫ਼ ਕਰਨੀ ਹੈ। ਚਲੋ ਉਹ ਲੱਗ ਗਏ ਅਤੇ ਫਿਰ ਆਪਾਂ ਨੇ ਕਿਹੜੇ ਪਿੱਛੇ ਰਹਿਣਾ, ਤਾਂ ਤੁਹਾਨੂੰ ਪਤਾ ਆਪਾਂ ਵੀ ਆਪਣਾ ਹਥਿਆਰ ਆ ਦੇਖੋ, ਆਹ ਆਪਣੇ ਕੋਲ ਦਾਤੀ ਹੈ, ਰੱਖਤੀ ਤੀ ਉਰੇ। ਅਤੇ ਹਾਲੇ ਆਹ ਕੱਖ ਆ ਜਿਹੜਾ ਲਾਗ ਵਾਲਾ ਵੀਰੋ, ਆਹ ਚਲੋ ਪਿਛਲੇ ਕੈਮਰੇ ਨਾਲ ਦਿਖਾਉਂਦਾ ਅਤੇ ਵੜਤਾ, ਅਤੇ ਉਹ ਲੱਗੇ ਵੇ ਆ ਪਿੱਛੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ। ਚਲੋ ਵੀਰੋ, ਇਹ ਨਾ ਕਿਹੋ ਬਲੌਗ ਦੇ ਵਿੱਚ ਵੀ ਬਾਕੀ ਰਾਜੂ ਬਾਈ ਰਾਹੀਂ ਮਾਸੜ ਵੀ ਹੋਰ ਕੋਈ ਅਮਨ ਨਹੀਂ ਆਇਆ। ਚਲੋ ਇਹ ਕੋਈ ਨਹੀਂ, ਉਹਨਾਂ ਨੇ ਵੀ ਆ ਜਾਣਾ ਜਾਂ ਉਹਨਾਂ ਦੇ ਆਉਂਦੇ ਨੂੰ ਸਾਫ਼ ਵੀ ਹੋ ਜਾਣੀ। ਇਹ ਕੋਈ ਮਨ ਦੇ ਵਿੱਚ ਹੈ ਨਹੀਂ ਵੀ ਮੈਂ ਕਰਨੀ ਜਾਂ ਉਹਨਾਂ ਨੇ ਕਰਨੀ, ਬਸ ਸਫਾਈ ਹੈ ਜੀ। ਹੁਣ ਪਾਪਾ ਜੀ ਲੱਗ ਗਏ ਆ ਕੇ, ਨਾਲ ਮੈਂ ਲੱਗ ਗਿਆ, ਜਿੰਨੀ ਕੁ ਹੋ ਗਈ ਉਨੀ ਕੁ ਕਰ ਦੇਣੀ। ਅਤੇ ਬਾਕੀ ਚਲੋ ਉਹਨਾਂ ਨੇ ਵੀ ਆ ਜਾਣਾ ਸ਼ਾਮ ਤੱਕ ਜਾਂ ਕੁਛ ਹੋਊਗਾ, ਕਿਆ ਪਤਾ ਅਸੀਂ ਜਮਾਂ ਹੀ ਸਾਫ਼ ਕਰ ਦੇਣੀ। ਅਤੇ ਲੱਗੇ ਹੋਏ ਜੀ ਹੁਣ ਪੂਰੀ ਪ੍ਰੋਪਰ ਮੋਟਰ ਕਰਾਂਗੇ ਸਾਫ਼। ਅਤੇ ਇਹ 6 ਮਹੀਨੇ 'ਚ 2 ਕੁ ਗੇਲਾਂ ਸਾਫ਼ ਹੋ ਜਾਂਦੀ ਹੈ ਜੀ। ਹੁਣ ਜਿੱਕਣਾ ਆਹ ਖੜਾ ਜੀ ਪਿੱਛੇ ਪਿੱਪਲ ਦੇ ਛੋਟੇ ਛੋਟੇ ਬੂਟੇ ਆ, ਜਿੱਕਣਾ ਹੀ ਇਹ ਸਾਰੇ ਸਾਫ਼ ਕਰ ਦੇਣੇ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਪਿਛਲੇ ਕੈਮਰੇ ਨਾਲ ਫਾਦਰ ਸਾਹਿਬ ਨਾਲ ਵੀ ਮਿਲਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਹਲੋ ਬਾਈ, ਆਹ ਆਪਣੀ ਸਫਾਈ ਚੱਲਦੀ ਹੈ। ਆਹ ਬੂਟੀ ਆ ਜਿਹੜੀ ਆਪਾਂ ਨੇ ਵੱਢ ਕੇ ਗੇਰਤੀ, ਤੇ ਉੱਧਰ ਉਹ ਪੱਤੇ ਆ ਜੀ ਜਿਹੜੇ ਮਾੜੇ ਮੋਟੇ, ਪਾਪਾ ਜੀ ਨੇ ਆ ਕੇ ਅੱਗ ਲਾਤੀ ਉਹਨਾਂ ਨੂੰ। ਤੇ ਆ ਇੱਥੇ ਤੱਕ ਆਹ ਸਫਾਈ ਚੱਲਦੀ ਤੀ, ਬਾਕੀ ਇਹ ਹੋਊਗੀ ਜੀ ਕਹੀ ਨਾਲ। ਉਹ ਪਿਆ ਆਪਣਾ ਹਥਿਆਰ ਤੇ ਪਾਪਾ ਜੀ ਪਿੱਛੇ ਹੀ ਲੱਗੇ ਵੇ। ਤੇ ਆਹ ਦੇਖੋ ਇੱਕਣਾ ਹੌਲੀ ਹੌਲੀ ਜਿਹੜਾ ਕੰਮ ਚੱਲਣਾ ਹੈ। ਆ ਲਓ, ਆ ਬਾਈ ਰਾਜੂ ਬਾਈ ਨੇ ਕਰਤਾ ਤਾ ਬੂਟਿਆਂ 'ਚ ਪਾਣੀ ਪੈਣ ਨੂੰ, ਟੋਏ ਜੇ ਪੱਟਦੇ ਤੇ ਉਹ ਲੱਗੇ ਵੇ ਦੇਖੋ ਕਹੀ ਲੈ ਕੇ। ਮਿਲਾਉਂਦਾ ਮੈਂ ਤੁਹਾਨੂੰ ਇਹਨਾਂ ਨੂੰ ਵੀ। ਆਹ ਲਓ, ਇਹ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲੱਗ ਗਏ ਫਿਰ ਸਫਾਈ ਨੂੰ?
ਬਸ ਵਿਹਲੇ, ਜਦ ਵਿਹਲੇ ਹੋ ਗਏ ਜਾਂ ਲੱਗ ਜਾਓ।
ਅੱਛਾ, ਠੀਕ ਹੈ, ਨਾਲੇ ਸਫਾਈ ਹੈ,
ਹੋਰ ਨਾਲੇ ਸਫਾਈ ਨਾਲੇ ਕੰਮ ਕਰਨ ਲੱਗੇ ਹੋਏ ਹੁਣ।
ਠੀਕ ਹੈ।
ਹਾਂ,
ਚਲੋ ਆ ਬੋਰ ਦੇ ਆਲੇ ਦੁਆਲੇ ਸਫਾਈ ਕਰਤੀ ਪਹਿਲਾਂ ਹੈ।
ਪਹਿਲਾਂ ਸਫਾਈ ਕਰਤੀ, ਰਾਹ ਇਕੱਠਾ ਕਰਕੇ ਫਿਰ ਇਹਨੂੰ ਅੱਗ ਲਾ ਦੇਣੀ ਅਸੀਂ।
ਹਾਂ ਠੀਕ ਹੈ। ਲੈ ਬਾਈ, ਦੀਵਾਲੀ ਵਾਲੀਆਂ ਡਿਊਟੀਆਂ ਵੀ ਰੁੜਦੀਆਂ ਫਿਰਦੀਆਂ ਹੁਣ ਤਾਂ ਦੀਵੇ। ਤੇ ਆਹ ਸਾਰਾ ਹੀ ਏਰੀਆ ਜੀ ਹੁਣ ਸਾਫ਼ ਹੋਣਾ ਇੱਥੇ ਤੇ ਆਹ ਆਏ ਨੂੰ, ਤੇ ਉਹ ਸਾਰੇ ਫਾਲਿਆਂ ਫੂਲਿਆਂ ਕੋਲ ਨੂੰ ਟੋਟਲੀ ਸਾਫ਼ ਸਫਾਈ ਕਰ ਦੇਣੀ। ਤੇ ਆਪਾਂ ਵੀ ਆਪਣਾ ਹਥਿਆਰ ਚੱਕਦੇ ਆ ਬਾਈ, ਲੱਗਦੇ ਆ ਕੰਮ। ਤੇ ਬਾਕੀ ਬੰਦਿਆਂ ਨੇ ਹੋਰ ਨੇ ਵੀ ਆ ਜਾਣਾ ਜੀ, ਗਏ ਵੀ ਹਾਲੇ ਆਲੇ ਦੁਆਲੇ ਰਿਸ਼ਤੇਦਾਰਾਂ ਕਨੇ ਘੁੰਮ ਰਹੇ ਆ, ਉਹਨਾਂ ਨੇ ਆ ਜਾਣਾ ਇੱਧਰ। ਆਹ ਹੁਣ ਸਾਰਾ ਜੀ ਵੱਢ ਵਢਈਆ ਕਰਨਾ। ਚਲੋ ਲੱਗਦੇ ਆ ਜਿੱਕਣਾ ਬੂਟਾ ਖੜਾ। ਬਾਕੀ ਬਾਈ ਛਾਵਾਂ ਬਹੁਤ ਆ ਉਰੇ ਮੋਟਰ ਪਰ ਚਾਰਾਂ ਸਾਈਡ। ਚਲੋ ਜੀ, ਲੋ ਬਾਈ, ਫੁੱਲ ਬਟਾ ਫੁੱਲ ਕੰਮ ਅੱਗੇ ਵੱਧਦਾ ਹੋਇਆ, ਸਫਾਈ ਚੱਲੀ ਜਾਂਦੀ ਨਾਲ ਦੀ ਨਾਲ। ਨਾਲ ਦੀ ਨਾਲ ਜਿਹੜੇ ਸੁੱਕੇ ਪੱਤੇ ਆ ਉਹਨਾਂ ਨੂੰ ਜੀ ਅਗਨ ਭੇਟ ਕਰੀ ਜਾਂਦੇ ਆ। ਬਸ ਇੱਧਰ ਆਹ ਰਹਿ ਗਿਆ ਆਪਣਾ। ਬਾਕੀ ਆਹ ਬਾਈ ਪੰਜੀ ਦੇ ਨਾਲ ਸਾਰੇ ਪੱਤੇ ਖਿੱਚ ਕੇ ਪਹਿਲਾਂ ਉਹ ਅੱਗ ਪਰ ਨੂੰ ਕਰੇ, ਤੇ ਉਹ ਉੱਧਰ ਤੇ ਵੀ ਸਾਰਾ ਘੁੰਮਿਆ ਕੰਮ, ਐ ਨੂੰ ਘੁੰਮ ਗਏ। ਪਾਪਾ ਜੀ ਉੱਧਰ ਕਹੀ ਨਾਲ ਵੀ ਕਰੀ ਜਾਂਦੇ ਆ, ਤੇ ਮੈਂ ਮੂਹਰੇ ਮੂਹਰੇ ਜੀ ਆਹ ਜਿਹੜੇ ਹਰੇ ਨਸੂੜੇ ਉਹ ਆ ਜੀ ਭਮੋਲੇ, ਇਹ ਸਾਰੇ ਦਾਤੀ ਨਾਲ ਵੱਢੀ ਜਾਂਦੇ। ਹੁਣ ਉਹ ਰਹਿ ਗਏ ਜੀ ਥੋੜ੍ਹੇ ਜਿਹੇ ਭਮੋਲੇ, ਬਸ ਉਹਨਾਂ ਦੀ ਵਾਰੀ। ਤੇ ਬਾਕੀ ਆਹ ਹਲਾਂ ਦੇ ਪਿੱਛੇ ਕਰ ਦੇਣਾ। ਇੱਧਰ ਨੂੰ ਸਾਰੇ ਘੁੰਮ ਗਏ, ਤੇ ਉੱਧਰ ਉਹ ਸਾਈਡ ਪਰ ਲੱਗੇ ਹੋਏ ਪਾਪਾ ਜੀ ਦੁਬਾਰਾ। ਪਹਿਲਾਂ ਮੈਂ ਵੱਢਤਾ ਤਾ ਸਾਰਾ ਹੀ ਮਟੀਰੀਅਲ। ਹਾਂ ਦੇਖਣਾ ਬਾਈ, ਸਫਾਈ ਸਾਰੀ ਹੋ ਗਈ। ਚਲੋ ਹਾਂ, ਮਤਲਬ ਹੁਣ ਪਿੱਪਲ ਦੀ ਜੜ ਦੇ ਮਗਰ ਪੈ ਗਏ ਵੀ ਇਹ ਵੱਢ ਹੋਊਗੀ। ਤੇ ਨਾਲ ਦੀ ਨਾਲ ਹੁਣ ਬਸ ਐਨ ਜਿਹੜਾ ਅੱਗ ਦਾ ਸੇਕ ਵੀ ਆਪਾਂ ਨੇ ਬੂਟਿਆਂ ਦੇ ਦੂਰ ਰੱਖਿਆ ਵਾ ਜੀ, ਹੋਈ ਜਾਊਗਾ ਖਤਮ ਨਾਲ ਦੀ ਨਾਲ ਮਟੀਰੀਅਲ। ਤੇ ਆ ਹੁਣ ਆਪਾਂ ਕਰਦੇ ਆ, ਆ ਵੀ ਦੇਖਦੇ ਆ, ਫਿਰ ਚੱਕ ਕੇ ਗੇਰਾਂਗੇ ਸਾਈਡ ਪਰ। ਹਰਾ ਹੈ ਜੀ ਜਿਹੜਾ, ਹਰਾ ਫੂਕ ਨਹੀਂ ਹੋ ਰਿਹਾ, ਚੱਲ ਰਿਹਾ ਕੰਮ ਮਾਰ ਮਾਰੋ ਮਾਰ। ਆ ਲੋ ਲੋ ਬਾਈ, ਬਾਪੂ ਦਾ ਤਾਂ ਚੱਲ ਪਿਆ ਇੱਧਰ ਯੁੱਧ ਦਰਖਤ ਦੀ ਜੜ ਦੇ ਨਾਲ। ਆ ਲੋ, ਕੰਕਰ ਕੰਕਰ ਕਰਕੇ ਕੱਢ ਹੋ ਰਿਹਾ ਹੈ।
ਹੋਰ ਹੋਰ
ਹਥਿਆਰ ਵੀ ਤਗੜਾ ਤੁਹਾਡੇ ਕੋਲ
ਇੱਥੇ ਤੇ ਮਿਲ ਗਿਆ, ਉੱਥੇ ਹੀ ਗਿਆ ਤਾਂ।
ਹੈ, ਗੜਾਸਾ ਹੈ।
ਹਾਂ, ਨਹੀਂ ਰਹਿ ਗਿਆ ਤਾਂ ਵਿੱਚ ਇਹ।
ਫਿਰ ਹੈਂ
ਨਹੀਂ ਵਿੱਚ ਰਹਿ ਗਿਆ ਤਾਂ ਗੰਡਾਸਾ ਮਿਲ ਗਿਆ, ਹੁਣ ਮੈਂ ਕੱਢ ਦੇਣਾ ਹੌਲੀ ਹੌਲੀ।
ਇਹ ਰੱਖਿਆ ਵਾ ਵੀ ਮੈਂ ਹੀ ਯਾਰ, ਉਹਨੇ ਆਮਨੇ ਨੇ ਭੁੱਲ ਗਏ ਉਰੇ। ਇਹ ਹਾਂ, ਦੇਖੋ ਬਾਈ, ਹਾਂ, ਪਿੱਪਲ ਦੀ ਜੜ ਇਹ ਤਾਂ ਜੜ ਚੋਂ ਅੰਦਰ ਚਲੇ ਗਈ ਹੈ ਨਾ ਜੀ।
ਆਹੋ, ਬਾਹਰ ਬਾਹਰ ਤੇ ਕੱਢ ਦੇਣੇ ਅਸੀਂ, ਵਿੱਚ ਜਿਹੜੀ ਰਹਿ ਗਈ ਆਹ ਦੇਖ।
ਹੂੰ।
ਆਹ ਕੱਢਤੀ ਤੀ।
ਹਾਂ। ਚੱਲ ਬਾਈ, ਹੁਣ ਲੱਗ ਗਿਆ ਹਾਥੀ ਦੇ ਉੱਪਰ ਫਿਰਨ।
ਇਹ ਚੱਲ ਕੇ
ਗੜਾਸੇ ਨੇ ਵੀ ਇੱਥੇ ਕੰਮ ਆਉਣਾ ਤਾਂ, ਇਹ ਦੇਖ ਲੈ। ਠੀਕ ਨੀ? ਚਲ ਆਹ ਕੰਕਰ ਕੰਕਰ ਕਰਕੇ ਬਾਈ ਨਿਕਲਣਾ ਸਾਰਾ ਹੀ ਟੋਟਲੀ ਸਮਾਨ। ਚਲ ਇਕਣਾ ਕਰ ਕਰਕੇ ਨਿਕਲੀ ਜਾਣਾ ਜੀ। ਆਪਾਂ ਲੱਗੇ ਹੋਏ ਆਪਣੇ ਹਥਿਆਰ ਨਾਲ ਸਾਰੇ ਕੰਮ। ਚਲੋ ਚੱਲ ਰਿਹਾ ਜੀ। ਲੋ ਬਾਈ, ਦੂਸਰਾ ਦਿਨ, ਬੱਦਲਬਾਈ ਹੋ ਗਈ ਪੂਰੀ। ਮੋਟਰ ਪਰ ਵੀ ਝੱਟ ਮਾਰਤੀ ਤੇ ਆਪਾਂ ਨੇ, ਕੱਖ ਜਿਹਾ ਰਹਿ ਗਿਆ ਬਸ ਥੋੜ੍ਹਾ ਜਿਹਾ, ਉਹ ਚੱਕਾਂਗੇ। ਤੇ ਆ ਗਈ ਰਾਜੂ ਬਾਈ ਦੀ ਜਵੀ ਤੇ ਇੱਧਰ ਆਪਣੀ ਬਾਈ ਕਣਕ। ਕਣਕ ਦੀ ਬੱਲ ਨੂੰ ਵੀ ਦੇਖੋ, ਆਹ ਕਹਿੰਦੇ ਹੁੰਦੇ ਜਿਹੜਾ ਬੂਰ, ਆਹ ਦੇਖੋ ਬਾਈ ਚਿੱਟਾ ਬੂਰ ਹੁਣ ਇਹਨੇ ਝੜਨਾ ਤੇ ਦਾਣਾ ਪੈਣਾ ਸ਼ੁਰੂ ਕਣਕ ਨੂੰ, ਬੱਲੀ ਨੂੰ। ਤੇ ਉੱਧਰ ਰਾਜੂ ਬਾਈ ਵੀ ਬਰਸੀਨ ਵੱਢਣ ਲੱਗਿਆ ਵਾ ਸੁਬਾਹ ਸੁਬਾਹ, ਉਹ ਵੀ ਹੁਣ ਉਹਨਾਂ ਨਾਲ ਵੀ ਮਿਲਾ ਦਿੰਦੇ ਆ। ਆ ਲਓ, ਕਣਕ ਅਗੇਤੀ ਪਛੇਤੀ ਦਾ ਫਰਕ ਹੈਗਾ ਵੀਰੋ। ਆ ਗਈ ਪਛੇਤੀ ਇੱਧਰ ਤੇ ਉਹ ਆਪਣੀ ਅਗੇਤੀ ਕਣਕ ਹੈ। ਇਹ ਨੇਤਰ ਬਾਈ ਰਾਂ ਦੀ ਆ ਗਈ, ਇਹ ਆਪਣੀ ਕਣਕ, ਫਰਕ ਹੈ। ਤੇ ਇੱਧਰ ਬਾਈ ਸਿਆਣੇ ਬੰਦੇ ਕਹਿੰਦੇ ਹੁੰਦੇ ਆ, ਦੇਖੋ ਸੋਏ ਰਾਜੂ ਬਾਈ ਨੇ, ਡੈਡੀ ਨੇ ਬੀਜੇ ਵੇ ਸੋਏ, ਤਾਇਆ ਜੀ ਨੇ। ਆ ਲਓ, ਵੈਸੇ ਫਲ ਨੂੰ ਹੱਥ ਨਹੀਂ ਲਾਉਣਾ ਚਾਹੀਦਾ ਕੱਚੇ ਨੂੰ ਥੋੜ੍ਹਾ ਜਿਹਾ। ਆਹ ਦੇਖੋ ਸੋਇਆਂ ਦੀ ਵੱਟ। ਤੁਸੀਂ ਤਾਂ ਵੀਡੀਓ ਦੇਖ ਰਹੇ ਆ, ਪਰ ਮੈਂ ਕੋਲ ਨੂੰ ਲੰਘਦਾ, ਮੈਨੂੰ ਪਤਾ ਵੀ ਇਹਨਾਂ ਦੀ ਖੁਸ਼ਬੂ ਕਿੰਨੀ ਹੈ। ਤੇ ਆ ਬਾਈ ਲੋ ਮੂਲੀ, ਆਪਾਂ ਕਹਿ ਦਿੰਦੇ ਮੂਲੀ ਖਾਂਦੇ, ਉਹਦੇ ਬਾਅਦ ਮੂੰਗਰੇ, ਇਹਨਾਂ ਦੀ ਵੀ ਸਬਜ਼ੀ ਬਣਦੀ ਹੈ ਇਹ ਵੀ। ਤੇ ਇੱਧਰ ਲਸਣ, ਆ ਲਓ ਧਨੀਆ ਧੁਨੀਆ, ਇਹ ਘਰ ਦੀਆਂ ਚੀਜ਼ਾਂ ਜੀ ਆਮ ਖਾਣ ਵਾਲੀਆਂ। ਸੋਏ ਆ ਜਿਹੜੇ ਸਾਗ 'ਚ ਵੀ ਪੈ ਜਾਂਦੇ ਆ। ਤੇ ਆ ਲਓ, ਆਹ ਮੂੰਗਰੇ ਦਿਖਾਉਂਦਾ ਤੁਹਾਨੂੰ ਹੁਣ ਉਰੇ। ਇਹ ਆ ਲਓ, ਆਹ ਮੂੰਗਰੇ, ਇਹਨਾਂ ਦੀ ਵੀ ਸਬਜ਼ੀ ਬਣਦੀ ਹੈ ਮੂਲੀ ਦੇ ਬੀਜ ਦੀ। ਤੇ ਇੱਧਰ ਬਾਈ ਲੱਗਿਆ ਵਾ ਵੱਢਣ ਬਰਸੀਨ। ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ। ਆ ਮੂੰਗਰੇ ਸਬਜ਼ੀ ਬਣਾਈ ਨਹੀਂ?
ਹਾਂ, ਚਾਰ ਪੰਜ ਵਾਰ ਬਣ ਗਈ।
ਅੱਛਾ, ਹੁਣ ਪੱਕਣ ਲੱਗ ਗਏ ਹਨਾ?
ਹੁਣ ਪੱਕਣ ਲੱਗ ਗਏ।
ਹੂੰ।
ਜਾਣੀ ਹੁਣ ਤੋੜਨੇ ਪੈਂਦੇ, ਥੋੜ੍ਹੇ ਜਿਹੇ ਨਰਮ ਆ ਜਿਹੜੇ ਨਾ।
ਹੂੰ।
ਲੇਕਿਨ ਹੁਣ ਆਹ ਚੀਜ਼ ਤਾਜ਼ੀ ਜੀ ਹੈ ਤੇ ਫੁੱਲ ਨਿਕਲਿਆ ਵਾ।
ਹਾਂ। ਹੂੰ।
ਇਹ ਨਰਮ ਹੈ ਜਿਹੜਾ, ਹੁਣ ਆਹ ਚੀਜ਼ ਹੋ ਗਈ ਥੱਲੇ ਪਹਿਲਾਂ।
ਇਹ ਪੱਕ ਗਏ।
ਮੋਟਾ ਇਹ ਪੱਕ ਗਿਆ, ਜਿਹੜਾ ਮੋਟਾ ਹੋ ਗਿਆ ਨਾ, ਇਹ ਪੱਕ ਗਿਆ।
ਹਾਂ।
ਸਮਝੇ? ਇਹਨੂੰ ਫਿਰ ਬਣਨ ਨੂੰ ਟਾਈਮ ਲੱਗਦਾ। ਆਹ ਚੀਜ਼ ਜਿਹੜੇ ਨਰਮ ਹੈ।
ਹੂੰ।
ਤਿੰਨ ਤਾਂ ਜੀ ਆ ਸਾਰੇ।
ਹਾਂ, ਲੱਗਦੀ ਵੀ ਘੱਟ ਹੈ।
ਥੋੜ੍ਹੇ ਜਿਹੇ ਲੱਗਦੇ ਆ, ਇੰਨੇ ਉੱਪਰਲੇ ਬਣਾ ਕੇ ਕੱਢ ਲੈਂਦੇ ਆ। ਵੀ ਐਤਕੀ ਇੱਥੇ ਹੀ ਰੱਖੀਆਂ ਮੂਲੀਆਂ ਇੰਨੇ ਕਿ।
ਅੱਛਾ।
ਹੁਣ ਇਹ ਵੀ ਦੇਖ ਲੈ ਗਾਹ ਪਾਉਂਦੀਆਂ, ਅਗਲਾ ਕਦੇ ਜਵੀ ਨੂੰ ਗਿਰਦੀਆਂ, ਕਦੇ ਇੱਧਰ ਨੂੰ ਗਿਰਦੀਆਂ।
ਬਾ ਹੁਣ ਇਹਨਾਂ ਦਾ ਹੀ ਨਿਪਟਾਰਾ ਹੋ ਜਾਣਾ।
ਜੇ ਬੂਟਾ ਤਕੜਾ ਹੋ ਜਾਂਦਾ ਫਿਰ ਮੂਲੀ ਥੱਲੇ ਜਾਨ ਨਹੀਂ ਰਹਿੰਦੀ ਹੈਗੀ, ਗਿਰੀ ਜਾਂਦੀ ਹੈ। ਵੀ ਖਾ ਲਈ ਤਿੰਨ ਚਾਰ ਵਾਰ, ਇੱਕ ਦੋ ਵਾਰ ਹੋਰ ਬਣਾਉਣੀ ਆ, ਫਿਰ ਵੱਢ ਦੇਣੀ ਆ।
ਉਹ ਤਾਂ ਤੂੰ ਮੈਨੂੰ ਤਾਂ ਟੱਕਰ ਗਿਆ, ਨਹੀਂ ਤਾਂ ਦਾਤੀ ਲੱਭੀ ਜਾਣੀ ਤੀ।
ਹਾਂ, ਕੱਲ੍ਹ ਫਿਰ ਘਰੀ ਸਾਫ਼ ਹੈ।
ਕੱਲ ਮਹਿਰ ਭਾਪੇ ਨੇ ਲਾਤੇ 2 ਘੰਟੇ, ਪਰਲੀ ਸਾਡੇ ਪਿੱਪਲ ਪਰੇ ਲੱਗਿਆ ਰਿਹਾ, ਉਹ ਤਾਂ ਪੱਟਤਾ, ਜੜ ਤੇ ਹੀ ਪੱਟਤਾ।
ਅੱਛਾ, ਮੈਂ ਪਿੱਪਲ ਕੋਲ ਨਹੀਂ ਗਿਆ, ਫਿਰ ਮੈਂ ਆ ਕੇ ਸ਼ਾਮ ਨੂੰ ਦੇਖਿਆ ਮਾਰਾ ਵੀ ਸਰਵ ਕਈ ਕੱਲ੍ਹ ਮਾਰ ਕੇ ਦੌੜ।
ਬਾ ਉਹ ਅਲੱਗ ਗੜਾਸਾ ਜਿਹਾ ਮਿਲ ਗਿਆ ਉਹਨੂੰ, ਉਹਨੇ ਪਿੱਪਲ ਵੱਢਿਆ, ਕਹਿੰਦਾ ਮੈਂ ਅੱਜ ਮੈਂ ਇੱਧਰ ਲੱਗੇ ਰਿਹਾ, ਪੱਤੇ ਬਹੁਤ ਸਾਰੇ ਅੱਗ ਲਾਤੇ।
ਠੀਕ,
ਆਹ ਮਟੀਰੀਅਲ ਆਪਾਂ ਇੱਕ ਰੇੜੀ ਗੇਰੇ ਆਉਂਗੇ।
ਗੇਰੇ ਆਉਂਗੇ ਭਰ ਕੇ, ਇਹ ਨਹੀਂ ਜਲਣਾ ਨਹੀਂ ਹੈਗਾ ਇਹ।
ਹਾਂ, ਉਹ ਤੋਂ ਬਾਅਦ ਲੈ ਕੇ ਝਾੜੂ ਐਨ ਸੰਭਲ ਦੇਣੀ।
ਗਿੱਲਾ ਨਾ ਇਹ। ਗੇਰ ਕੇ ਜਾਣਾ ਕਰ ਦੇਣਾ। ਅੱਜ ਮੈਂ ਥੋੜਾ ਟਾਈਮ ਘੱਟ ਆ, ਨਹੀਂ ਤਾਂ ਚੱਕ ਦੇਣਾ ਤਾਂ ਆਪਾਂ ਨੇ ਕੁਆੜ ਇਹ।
ਆਹੋ, ਚੱਲ ਕੋਈ ਨਹੀਂ ਅੱਜ।
ਵੀ ਚੱਲ ਦੇਖਦੇ ਆ, ਜੇ 12 ਵਜੇ ਬਾਅਦ ਟਾਈਮ ਲੱਗਿਆ ਤਾਂ ਮੀਂਹ ਨਾ ਪਿਆ ਫਿਰ ਚੱਕ ਵੀ ਦੇਣਾ ਆਪਾਂ ਨੇ।
ਹਾਂ
ਪਰ ਮੈਨੂੰ ਲੱਗਦਾ ਕਿਣੀਆਂ ਗਿਰਨ ਲੱਗ ਗਈਆਂ ਹੁਣ ਇਹ।
ਹਾਂ
ਵੀ ਨਾ 12 ਵਜੇ ਤੱਕ ਗਿੱਲਾ ਜਿਹਾ ਕਰ ਦੇਣਾ, ਮੈਂ ਤਾਂ ਹੀ ਬਰਸੀਨ ਵੱਢਣ ਲੱਗਿਆ। ਮੈਂ ਕਿਤੇ ਆਉਂਦੇ ਨੂੰ ਬਰਸੀਨ ਵੀ ਗਿੱਲਾ ਹੋ ਜਾ, ਹੁਣ ਤੋਸ ਘੱਟ ਹੈ।
ਚੱਲ ਹੁਣ ਆਇਆ ਸਾਫ਼ ਹੋ ਗਿਆ, ਉਹ ਤਾਂ ਢੇਰੀਆਂ ਜਿਹੀਆਂ ਪਈਆਂ ਆਲੇ ਦੁਆਲੇ ਦਾ।
ਢੇਰੀਆਂ ਜਿਹੀਆਂ ਪਈਆਂ, ਜਿੱਕਣਾ ਹੁਣ ਸਾਫ਼ ਕਰੀ ਗਏ ਨਾ ਆਪਾਂ, ਹੁਣ ਕੱਖ ਜੰਮਦਾ ਵੀ ਘੱਟ ਥੋੜ੍ਹਾ ਜਿਹਾ।
ਹਾਂ, ਇਹ ਹੈ।
ਫਰਕ ਪਈ ਜਾਂਦਾ ਹੁਣ ਵੀ ਹੁਣ ਕੁਛ ਦਰਖਤ ਫੁੱਟਿਆ ਹੋਣੇ ਚੰਗੀ ਤਰ੍ਹਾਂ ਐਨ।
ਜਾਣੀ ਕੱਲ ਤੂੰ ਸਮਝ ਕੇ ਚੱਲ ਵੀ 10 ਪੰਡਾ ਤਾਂ ਪੱਤਿਆਂ ਪੱਤਿਆਂ ਦੇ ਹੀ ਫੂਕ ਹੋਈਆਂ।
ਪੱਤੇ ਹੈ ਹੀ ਬਹੁਤ।
ਹਾਂ,
ਤੇ ਹੁਣ ਸਫਾਈ ਨਹੀਂ ਹੋਈ ਕੱਦੇ ਪਏ ਥੱਲੇ ਖੰਡੇ ਵੇ ਤੇ ਹਵਾ ਹੋਵਾ ਚੱਲਦੇ।
ਪਰਲੀ ਸਾਈਡ ਤਾਂ ਭਬੋਲਾ ਹੀ ਬਾਈ, ਐਡਾ ਐਡਾ ਮੋਟਾ ਸਲੇਪਾਂ ਦੇ ਲਾ ਕੇ ਖੜਾ ਤਾਂ ਵੱਡੇ ਹੋਇਆ, ਉਹ ਕਹੀ ਨਾਲ ਨਹੀਂ ਪੱਟ ਹੋਇਆ।
ਸਲੇਪਾ ਬੜਾ ਢੁਕਾ ਕੇ। ਹਾਂ, ਉੱਥੇ ਖੇਤ ਤੇ ਸਲਾਬ ਚੜੀ ਜਾਂਦੀ ਨਾ, ਪਾਣੀ ਪੂਣੀ ਦੇ ਫਰਕ ਗੱਲ ਬਹੁਤ ਚੀਜ਼ ਵੱਧਦੀ ਛੇਤੀ।
ਹੂੰ ਹੂੰ
ਵੀ ਚੱਲ ਦੇਖਦੇ ਹੁਣ ਬਾਈ।
ਚੱਲ ਜੇ ਤਾਂ ਕਿਹਾ ਤਾਂ ਪਰਸੋਂ ਤਾਂ ਦਿਮਾਗ 'ਚ ਆ ਗਿਆ, ਲਾਗੇ ਨਹੀਂ ਰਹਿ ਜਾਣੀ ਤੀ।
ਹਾਂ, ਮੈਂ ਪਰਸੋਂ ਆਇਆ ਤਾਂ ਮੈਂ ਕਹੀ ਗਿਆ ਸ਼ੁਰੂ ਤੋਂ ਕਰਿਆ, ਮਹਾਂ ਇਕੱਲੇ ਦਾ ਬੰਦਾ ਜੀ ਜਿਹਾ ਨਹੀਂ ਲੱਗਦਾ ਹੈਗਾ।
ਹੂੰ
ਮੈਂ ਕਿਹਾ ਚੱਲ ਤੂੰ ਟੋਏ ਪੱਟ ਇੱਕ ਵਾਰ, ਮੈਂ ਟੋਏ ਪੱਟ ਕੇ ਪਾਣੀ ਪਾ ਗਿਆ।
ਹੂੰ
ਮੈਂ ਕਿਹਾ ਚੱਲ ਪਾਣੀ ਪੈਂਦਾ ਤਾਂ ਹੋਵੇ, ਵੀ ਸਫਾਈ ਤਾਂ ਇੱਕ ਦੋ ਦਿਨ ਅੱਟ ਕੇ ਵੀ ਕਰ ਦੂੰਗੇ
ਹੂੰ ਗੱਗਾ ਸਮਾਂ ਕੋ ਦੇਖ ਕੇ ਹੱਦਾਂ ਤਾਂ ਕਹਿੰਦਾ ਕਰਤੀ ਤਿਆਰੀ, ਮੈਂ ਭਾਈ ਤਿਆਰੀ ਹੈ।
ਪਾਣੀ। ਹਾਂ, ਵੀ ਤਿਆਰੀ ਨਾਲੇ ਹੁਣ ਜਿਹੜੇ ਸਾਡੇ ਬੂਟੇ ਆ ਨਾ, ਇਹਨਾਂ ਨੂੰ ਪਾਣੀ ਦੀ ਲੋੜ ਹੈ, ਸਮਝਿਆ।
ਕੂਹਰਾ ਆਉਣਾ ਹੁਣ।
ਹੁਣ ਕਹੂਰ ਆਉਣਾ, ਜਾਮਣ ਨੂੰ ਵੀ ਆਉਣਾ, ਅੰਬਾਂ ਨੂੰ ਵੀ ਆਉਣਾ, ਤੇਰਾ ਅਮਰੂਦ ਨੂੰ ਵੀ ਆਉਣਾ, ਅਨਾਰ ਨੂੰ ਵੀ ਆਉਣਾ, ਸਾਰਿਆਂ ਨੂੰ ਚੱਲਿਆ ਵਾ ਕੰਮ।
ਹੂੰ ਹੂੰ ਟੋਟਲੀ।
ਬਾਏ ਪਾਣੀ ਗੱਲ ਚੱਲ ਪੈਣਾ, ਕੁਛ ਮੀਂਹ ਪੈ ਗਿਆ ਤਾਂ ਸਾਰਾ ਲੋਟ ਹੈ। ਕਣਕਾਂ ਵੀ ਪਾਣੀ ਮੰਗਦੇ ਹੀ ਆ ਹੁਣ, ਵੀ ਬਹੁਤ ਸਾਰਿਆਂ ਨੇ ਰੋਕਿਆ ਵਾ।
ਹੂੰ
ਬਾਕੀ ਸਪਰੇਅ ਡਿਊਟੀ ਦੀ ਹੈ।
ਆਪਾਂ ਨੇ ਤਾਂ ਲਾਤੇ, ਆਪਾਂ ਨੇ ਤਾਂ।
ਹੈਂ, ਚੱਲ ਆਪਾਂ ਲਾ ਤੇ ਸਾਡੇ ਹਫ਼ਤਾ ਖੰਡ ਦੇ ਉੱਪਰ ਹੀ ਹੋ ਗਿਆ, ਵੀ ਫੇਰ ਲੱਗ ਜੂਗਾ, ਕੋਈ ਇੰਨਾ ਉਹ ਨਹੀਂ ਹੈਗਾ।
ਹੂੰ
ਹੁਣ ਹਲੇ ਕਣਕਾਂ ਠੀਕ ਆ, ਬਹੁਤਾ ਵਜਨ ਨਹੀਂ ਹੈਗਾ ਉੱਪਰ।
ਹੂੰ
ਵੀ ਇੱਕਣਾ
ਮੀਂਹ ਹੋ ਵੀ ਜਾਣਾ।
ਮੀਂਹ ਹੋ ਜਾਣਾ। ਕੱਲ੍ਹ ਮੌਸਮ ਸਾਫ਼ ਦਿਖਦਾ ਤਾ, ਮਹੱਲੇ 23 ਨੂੰ ਮੀਂਹ ਦੱਸਦੇ ਆ।
ਹੂੰ
ਮੈਂ ਕੱਲ੍ਹ ਵੀਡੀਓ 'ਚ ਵੀ ਕਿਹਾ ਤਾ ਵੀ ਮੌਸਮ ਪਿਆ ਸਾਫ਼, ਪਤਾ ਕੁਛ ਨਹੀਂ ਹੈਗਾ, ਵੀ ਕਹਿੰਦੀ ਇੱਕਣੇ ਲੰਘ ਜਾਣਾ।
ਹੂੰ ਹੂੰ
ਪਰ ਰਾਤ ਜਦ ਮੈਂ ਉੱਠਿਆ ਡਿਊਟੀ ਤੇ, ਦੇਖਾਂ ਬੱਦਲ ਹੋਇਆ, ਚੰਦ ਦਿਖੇ ਨਾ, ਚੰਦ ਬੱਦਲ ਦਿਖੇ।
ਹੂੰ 3 ਨੂੰ, 23 ਨੂੰ ਕਹਿ ਤਾ 3 ਨੂੰ।
ਹਾਂ, ਵੀ ਅੱਜ ਸਵੇਰਿਓਂ ਦੇਖ ਲੈ ਬੱਦਲਵਾਈ ਹੋਈ ਵੀ ਤੀ ਆ, ਹੁਣ ਘਰ ਨੂੰ ਆਇਆ ਕੋਈ ਕੋਈ ਕਿਣੀ ਕਰਨ ਲੱਗ ਗਈ। ਮੈਂ ਪਹਿਲਾਂ ਬਰਸੀਨ ਵੱਢਾਂ, ਕੁਛ ਨਹੀਂ ਪਤਾ ਹੈਗਾ ਹੁਣ।
ਵਾਢਾ ਸਿਰੇ ਪਜਾਤਾ ਅੱਜ ਹੈ।
ਅੱਜ ਵਾਢਾ ਸਿਰੇ ਆ, ਇੱਕ ਅੱਧੇ ਦਿਨ ਦਾ, ਇੱਕ ਦਿਨ ਦਾ ਰਹਿ ਗਿਆ ਕੰਮ ਆਹ।
ਹੂੰ
ਮੈਂ ਫਿਰ ਲਾ ਦੇਣਾ ਹੁਣ ਬਰਸੀਨ ਬਹੁਤ ਉੱਠਦੇ ਆ ਹੁਣ ਤਾਂ, ਜਿੰਨਾ ਪਾਈ ਜਾ ਉਨਾ ਉੱਠ ਜਾਣਾ।
ਅੱਜ ਅਭੀ ਵੀ ਹੋ ਗਈ ਤਿਆਰ।
ਜਵੀ ਵੀ ਤਿਆਰ ਹੋ ਗਈ, ਜਵੀ ਤਾਂ ਹੁਣ ਪੈਣੀ ਨਹੀਂ ਆਪਾਂ ਤੇ ਤਾਂ ਗੇਰ ਨੂੰ ਪੈਣੀ ਆ, ਟਾਲ ਵਗੇਰ ਨੂੰ ਨਹੀਂ ਕਿਸੇ ਨੂੰ ਵੇਚ ਦਾਂਗੇ।
ਚੱਲ ਆਹੋ।
ਸਮਝਿਆ ਕਿ ਮੈਸਾਂ ਦੋ ਐ, ਉਹ ਵੀ ਹੁਣ ਕੱਟੇ ਦਾ ਨੰਬਰ ਆਇਆ ਵਾ ਨੇੜੇ।
ਵੇਚਣ ਦਾ।
ਹਾਂ, ਕੱਦੇ ਘਰ ਗਏ ਨੇ ਵੇਚਦੇ, ਮੈਂ ਤੇ ਮੈਂ ਖਾ ਲੈਂਦੇ ਹਲੇ ਬਰਸੀਨ ਨੂੰ ਖੁੱਲਾ ਜਾਈਏ। ਵੀ ਕੋਈ ਉਹ ਨਹੀਂ ਹੈਗਾ, ਬਾਕੀ ਪਤਾ ਨਹੀਂ ਹੈਗਾ ਜਿੰਨਾ ਕੱਟੇ ਨੇ ਜ਼ਿਆਦਾ ਕੰਟਾ ਤੋਂ ਉਦੋਂ ਫਿਰ ਗੱਡੀ ਚੜਾ ਦੇਣਾ। ਪਹਿਲਾਂ ਵੇਚਿਆ ਤਾਂ ਸਾਲ ਦਾ ਕਰਕੇ ਵੇਚਿਆ ਤਾਂ, ਉਹ ਵੇਚਿਆ ਤਾਂ 6500 ਦਾ। ਵੀ ਹੁਣ ਦੇਖਦੇ ਆ, ਹੁਣ ਇਹ ਹੋ ਗਿਆ 6 ਮਹੀਨੇ ਦਾ।
ਅੱਛਾ ਬਾਈ, ਜਵੀ ਦਾ ਅੰਤਰ ਹੈ, ਇਹ ਜਵੀ ਕੁਛ ਹੋਰ ਆ, ਉਹ ਜਵੀ ਕੁਛ ਹੋਰ ਹੈ। ਦੇਖੀ ਤਜਰਬਾ, ਉਹ ਸਿੱਧੀ ਅੜੀ ਜੀ ਖੜੀ ਹੈ।
ਉਹ ਤਾਂ ਚੀਜ਼ ਹੋਰ ਬਣੀ ਨਾ, ਇਹ ਜਦ ਬੀਜੀ ਦੀ ਉਦੋਂ ਮੀਂਹ ਪੈ ਗਿਆ।
ਚਲੋ ਮੀਂਹ ਦੀ ਗੱਲ ਨਹੀਂ, ਉਹ ਬੀਜ ਵੀ ਹੋਰ ਹੈ।
ਬੀਜ ਤੈਨੂੰ ਮੈਂ ਦੱਸਦਾ, ਉਹਦੇ ਕਰਕੇ 2 ਦਿਨ ਦੱਬੀ ਰਹੀ ਦੀ ਤਾਂ ਆਸ ਆਏ 3 ਦਿਨ ਦੱਬੀ ਆਏ ਤੇ ਵੀ ਜੰਮਣੀ ਨਹੀਂ ਨੇ।
ਹਾਂ, ਇਹਦਾ ਹੋ ਗਿਆ ਤਾਂ ਖੇਤ ਪੱਧਰਾ।
ਇਹਦਾ ਫਿਰ ਕਿਤੇ ਕਿਤੇ ਡੱਕਾ ਜੰਮਿਆ।
ਹੂੰ।
ਹੁਣ ਤੂੰ ਜਾ ਕੇ ਦੇਖ ਲੈ, ਇਹਦਾ ਐਡਾ ਥਾਲੀ ਜਿੱਡਾ ਬੂਟਾ ਹੈ, ਤਾਂ ਆੜੀ ਖੜੀ ਹੈ ਇਹ।
ਹਾਂ ਹਾਂ।
ਸਿੱਧੀ ਹੋਣ ਕਰਕੇ ਥਾਲੀ ਜਿੱਡਾ ਬੂਟਾ। ਹੁਣ ਇਹਦੇ ਇਹ ਬੀਜ ਪਿਆ ਪੂਰਾ ਸੰਘਣੀ ਦੀ, ਇਹਦੇ ਉਹੀ ਚਾਰ ਚਾਰ ਪੰਜ ਪੰਜ ਡੱਕੇ ਆ।
ਕੱਲਾ।
ਇਹ ਬੂਝਾ ਨਹੀਂ ਬਣਿਆ ਹੋਇਆ ਹੈਗਾ, ਤਾਂ ਲਹਿਰੀ ਹੈ ਥੋੜੀ ਜਿਹੀ।
ਹੂੰ
ਉਹ ਤਕੜੀ ਆ, ਉਹਦਾ ਤਾਂ ਬੂਝਾ ਹੀ ਬਹੁਤ ਤਕੜਾ ਬਣਿਆ ਵਾ।
ਹੂੰ। ਸਹੀ ਗੱਲ ਹੈ।
ਉਹਦਾ ਜਿਹੜਾ ਜੰਮਦੀ ਸੀ ਮੈਂ ਜਾਤੇ ਵੀਡੀਓ ਦਿਖਾਈ ਗਿਆ, ਹੁਣ ਤੱਕ ਦਿਖਾਈ ਆ, ਪੁੱਛੇ ਨਾ ਕੁਛ ਵੀ ਐਡਾ ਬੂਟਾ ਵੀ ਤਾਂ ਕਰਕੇ ਇੰਨਾ ਵੀ ਹੋਊਗੀ ਨਹੀਂ ਆਸ ਨਹੀਂ ਸੀ ਜਿਹੜੇ ਸਭ ਮੀਂਹ ਪਿਆ ਤਾ।
ਹੂੰ। ਜੇ ਆਪਾਂ ਸਿੱਧੇ ਕਹਿ ਦਈਏ ਖੇਤ ਪੱਧਰਾ ਹੋ ਗਿਆ ਤਾਂ ਇਹ ਠੀਕ ਨੀ।
ਹਾਂ,
ਚਲੋ ਬਾਈ, ਮੀਂਹ ਵਾਲਾ ਤਾਂ ਬਸ ਤਿਆਰੀ ਉਹ ਕਰ ਰਿਹਾ ਜਿੱਕਣਾ ਡੀਕੇ ਰਿਹਾ ਹੁੰਦਾ।
ਤਿਆਰੀ ਹੈ, ਕਿੰਨੀਆਂ ਗਿਰਦੀਆਂ ਨਹੀਂ ਆ ਹੁਣ ਇੱਥੇ ਸਾਨੂੰ ਪਤਾ ਹੀ ਲੱਗਦਾ ਗਿਰਦੀ ਸਾਡੇ ਕੋਲ ਕੋਈ ਕੋਈ, ਜਾਣੀ ਜਿਹੜਾ ਹੁਣ ਦਰਵਾਜ਼ੇ ਦੇ ਮੂਹਰੇ ਝਰਨੇ ਰੱਖੇ ਹੋਏ ਨਾ ਲੋਹੇ ਦੇ, ਉਹਨਾਂ ਨੂੰ ਪਤਾ ਲੱਗਦਾ ਵੀ ਆਹ ਗਿਰਦੀ ਨੇ।
ਹੂੰ। ਹਾਂ, ਚੱਲ ਫਿਰ ਵੱਢ ਦੇ ਚ ਕੰਮ ਪੰਡ ਫਟਾ ਦੀ ਫਟ ਚੱਕ ਦੇ ਫੱਟੇ।
ਬਸ ਵਾਧੂ ਜੀ ਮੇਰੀ ਥੋੜਾ ਜਿਹਾ ਰਹਿ ਗਿਆ ਕੰਮ।
ਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ। ਉਹ ਡੀਸੀ ਬਾਈ ਦਾ ਘਰ ਆ ਗਿਆ ਸਾਹਮਣੇ। ਲੋ ਜੀ, ਮੀਂਹ ਨੇ ਵੀ ਦਸਤਕ ਦੇਤੀ। ਆਹ ਦੇਖੋ, ਤੁਹਾਨੂੰ ਪਤਾ ਲੱਗ ਜਾਣਾ ਪਹੀ ਦੇ ਵਿੱਚ ਪਾਣੀ ਖੜਾ ਤੇ ਕਣਕਾਂ ਸਹੀ ਸਲਾਮਤ ਹੈ ਜੀ ਮਹਾਰਾਜ ਦੀ ਕਿਰਪਾ ਨਾਲ। ਤੇ ਹਵਾ ਤਾਂ ਤੁਹਾਨੂੰ ਪਤਾ ਚੱਲੇ ਰਹੀ ਹੈ। ਚਲੋ ਮੀਂਹ ਵੀ ਹੈ ਜਿਹੜਾ ਉਹ ਕੰਟਰੋਲ ਦੇ ਵਿੱਚ ਹੈ ਜੀ। ਹਵਾ ਤਾਂ ਉਹ ਦੇਖੋ ਤੁਸੀਂ ਸਾਹਮਣੇ ਦੇਖ ਲੈਣੇ, ਦਰਖਤ ਪੂਰੇ ਝੂਮ ਰਹੇ ਆ। ਆਹ ਦੇਖੋ ਜੀ, ਇੱਥੇ ਕਣਕ ਨੂੰ ਵੀ ਲਹਿਰਾਂ ਦੇਖੋ। ਚਲੋ ਇੰਨਾ ਹੈ ਵੀ ਜਿੰਨਾ ਕੁ ਮੀਂਹ ਪਿਆ ਜੀ, ਉਨਾ ਕੁ ਧਰਤੀ ਨੇ ਪਾਣੀ ਪੀ ਲਿਆ। ਆਹ ਦੇਖੋ, ਤੁਹਾਨੂੰ ਪਤਾ ਲੱਗ ਜਾਣਾ। ਤੇ ਚਲੋ ਚੱਲੀ ਜਾਂਦੇ ਜੀ ਕੰਮ ਮਹਾਰਾਜ ਦੀ ਕਿਰਪਾ। ਪਰ ਬੱਦਲ ਵੀ ਹਲੇ ਪੂਰਾ ਹੈ ਜੀ ਜਿਹੜਾ ਆੜਿਆ ਖੜਾ, ਦੇਖੋ ਚਾਰਾਂ ਸਾਈਡ ਨੂੰ। ਬਾਕੀ ਪਰਮੇਸ਼ਰ ਦੇ ਹੱਥ ਹੈ ਜੀ, ਆਪਾਂ ਕੁਛ ਕਹਿ ਨਹੀਂ ਸਕਦੇ। ਇਸ ਟਾਈਮ ਤੱਕ ਸਾਰਾ ਕੁਛ ਓਕੇ ਆ ਜੀ ਐਨ।